ਸਾਰੇ ਏਜ ਦੇ ਪਸ਼ੂਆਂ ਦੀ ਇਹਨਾਂ ਕੋਲੇ ਖੁਰਾਕ ਆ, ਪਰ ਸਪੈਸ਼ਲ ਗੱਲ ਕਿਹੜੀ ਹੈਗੀ ਜਿਹੜੀ ਆਪਾਂ ਨੂੰ ਆਮ ਦੁਕਾਨਾਂ ਤੋਂ ਨਹੀਂ ਜਿਹੜੀ ਖੁਰਾਕ ਮਿਲਦੀ, ਉਹ ਹੈਗੀ ਆ ਘੋੜੀਆਂ ਦੀ। ਇਹਨਾਂ ਨੇ ਡਿਟੇਲ ਦੱਸੀ ਸੀ ਸ਼ੁਰੂ ਦੇ ਵਿੱਚ ਕਿ ਜਮਾਂ ਸਟਾਰਟਿੰਗ ਤੋਂ ਲੈ ਕੇ ਜਦੋਂ ਆਪਾਂ ਘੋੜੀ ਦਾ ਬੱਚਾ ਤਿਆਰ ਕਰਨਾ ਤੇ ਜਮਾਂ ਐਂਡ ਤੱਕ ਨਾ, ਜਿੱਥੇ ਪੂਰਾ ਕਹਿੰਦੇ ਆਪਾਂ ਪੀਕ ਤੇ ਹੁੰਦਾ, ਉਹ ਖੁਰਾਕ ਇੱਥੋਂ ਮਿਲਦੀ ਆ। ਸੋ ਮੈਂ ਇਹੀ ਭਰਾਵਾਂ ਨੂੰ ਅਪੀਲ ਕਰਦਾ ਕਿ ਜਿਹੜੇ ਸ਼ਹਿਰੀ ਭੱਜਦੇ ਹੈਗੇ, ਸ਼ਹਿਰ ਬਾਜ਼ਾਰ ਜਾਂਦੇ, ਉਹ ਇੱਥੇ ਆ ਕੇ ਇੱਕ ਵਾਰੀ ਲੈ ਕੇ ਤਾਂ ਜਾਣ, ਇੱਕ ਵਾਰੀ ਭਰੋਸਾ ਕਰਕੇ ਦੇਖਣ ਬਾਈ ਤੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮੇਰੇ ਪਿੰਡ ਮੇਰੇ ਖੇਤ ਨਾਲ। ਘੋੜੀਆਂ ਵਾਲੀ ਫੀਡ ਜਿਹੜੀ ਆਪਾਂ ਨੂੰ ਲੈਣ ਵਾਸਤੇ ਸ਼ਹਿਰ ਬਾਜ਼ਾਰ ਜਾਣਾ ਪੈਂਦਾ ਸੀ, ਉਹੀ ਫੀਡ ਪਿੰਡ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਉਪਲਬਧ ਹੈ। ਆਪਣੇ ਬਾਈ ਨੇ ਇੱਥੇ, ਸੁਧੀਰ ਬਾਈ ਨੇ ਗਰੋਵਰ ਫੀਡ ਸਟੋਰ ਖੋਲ੍ਹਿਆ ਗਿਆ। ਇਹਨਾਂ ਕੋਲੇ ਸਪੈਸ਼ਲ ਘੋੜਿਆਂ ਦੀ ਫੀਡ ਮਿਲਦੀ ਹੈ, ਘੋੜਿਆਂ ਦੀ ਜਿਹੜੀ ਹੈਗੀ ਆ ਬਹੁਤ ਤਗੜੀ, ਆਪਾਂ ਬ੍ਰਾਂਡ ਕਹਿ ਸਕਦੇ ਹਾਂ ਕਿ ਅਸ਼ਵ। ਇਹ ਬਹੁਤ ਵਧੀਆ ਕੁਆਲਿਟੀ ਦੀ ਫੀਡ ਹੈਗੀ। ਇਹਨਾਂ ਨੇ ਸਪੈਸ਼ਲੀ ਆਪਣੇ ਘੋੜੇ ਆ, ਜਿਨ੍ਹਾਂ ਭਰਾਵਾਂ ਦੇ ਘੋੜੇ ਘੋੜੀਆਂ ਰੱਖੇ ਹੈਗੇ, ਉਹਨਾਂ ਵਾਸਤੇ ਇਹਨਾਂ ਨੇ ਲਿਆਂਦੀ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਹੁਣ ਤੁਸੀਂ ਪਹਿਲਾਂ ਆਪਾਂ ਘੋੜਿਆਂ ਦੀ ਫੀਡ ਦੀ ਗੱਲ ਕਰਦੇ ਆਂਗੇ, ਇੱਕ ਵਾਰੀ ਇਹਦੀ ਡਿਟੇਲ ਦੱਸ ਦਿਓ।
ਇਹ ਆਪਣੀ ਜੀ ਅਸ਼ਵ ਫੀਡ ਆ, ਦੋਰਾਹੇ ਵਾਲਿਆਂ ਦੀ ਬਹੁਤ ਸਪੈਸ਼ਲ ਫੀਡ ਆਉਂਦੀ ਆ ਘੋੜੇ ਘੋੜੀਆਂ ਵਾਸਤੇ।
ਹਾਂਜੀ, ਠੀਕ ਹੈ ਜੀ।
ਇਹਨਾਂ ਦਾ ਮਾਰਕ ਆਉਂਦਾ ਡਾਇਮੰਡ, ਠੀਕ ਹੈ ਜੀ।
ਹੂੰ,
ਇਹਨਾਂ ਦਾ ਮਾਰਕ ਆਉਂਦਾ ਪਲਾਟੀਨਮ, ਇਹ ਗੱਭਣ ਪਸ਼ੂਆਂ ਵਾਸਤੇ ਪੈਂਦਾ, ਗੱਭਣ ਘੋੜੀਆਂ ਵਾਸਤੇ।
ਠੀਕ ਹੈ ਜੀ।
ਇਹਨਾਂ ਦਾ ਆ ਗਿਆ ਜੂਨੀਅਰ ਗਰੋਥ ਦਾ ਮਾਰਕਾ, ਇਹ ਛੋਟੇ ਬੱਚਿਆਂ ਵਾਸਤੇ।
ਸਾਰੇ ਪ੍ਰਕਾਰ ਦੀ ਫੀਡ ਆਪਣੇ ਕੋਲੇ ਅਵੇਲੇਬਲ ਆ।
ਹਾਂਜੀ, ਇਹ ਆਪਣਾ ਇਹਨਾਂ ਦਾ ਕੂਲ ਮਿਕਸ ਹੈ ਜੀ।
ਠੀਕ ਆ,
ਇਹ ਜਦੋਂ ਵੀ ਘੋੜੀ ਹੌਂਕਣ ਦੀ ਸਮੱਸਿਆ ਜਾਂ ਗਰਮੀ ਮਹਿਸੂਸ ਕਰਦੀ ਹੈ, ਉਦੋਂ ਪੈਂਦਾ ਗਾ।
ਠੀਕ ਆ।
ਆਪਣੇ ਕੋਲ ਆਲਮੋਸਟ ਜੋ ਵੀ ਅਵੇਲੇਬਲ ਕਰ ਸਕਦੇ ਆ ਉਹ ਮਾਰਕੇ ਆਪਣੇ ਕੋਲ ਹੈਗੇ ਅਸ਼ਵ ਦੇ।
ਹੂੰ,
ਬਾਕੀ ਅੱਗੇ ਤੋਂ ਹੋਰ ਵੀ ਕੋਸ਼ਿਸ਼ ਕਰਾਂਗੇ।
ਤੇ ਜੇ ਆਪਾਂ ਗੱਲ ਕਰੀਏ ਕਿ ਆਪਾਂ ਮੈਂ ਕਿਹਾ ਨਾ ਟਰਾਂਸਪੋਰਟ ਦਾ ਖਰਚਾ ਘੱਟ ਹੁੰਦਾ ਗਾ, ਤੇ ਤੁਸੀਂ ਰੇਟ ਤਾਂ ਨਹੀਂ ਇਹਦਾ ਬਾਹਲਾ ਲੈਂਦੇ ਬਾਜ਼ਾਰ ਨਾਲੋਂ?
ਜੋ ਬਾਜ਼ਾਰ ਦਾ ਭਾਅ ਜੀ ਇਸ ਫੀਡ ਦਾ, ਉਹ ਐਗਜ਼ੈਕਟ ਭਾਅ ਲਿਆ ਜਾਊਗਾ, 10 ਰੁਪਏ ਦਾ ਵੀ ਫਰਕ ਨਹੀਂ ਹੋਊ।
ਠੀਕ ਆ, ਕੋਈ ਫਰਕ ਨਹੀਂ, ਕੋਈ ਆਪਾਂ ਹਨਾ ਬਾਹਲੇ ਪੈਸੇ ਨਹੀਂ ਲੈਣੇਗੇ।
ਬਿਲਕੁਲ ਨਾ ਨਾ ਨਾ, ਜੋ ਕੰਪਨੀ ਪ੍ਰਾਈਸ ਆ, ਜੋ ਜਿਸ ਵੀ ਬਾਜ਼ਾਰ 'ਚ ਮਿਲਦਾ ਰੇਟ, ਉਹ ਸੇਮ ਪ੍ਰਾਈਸ ਲਿਆ ਜਾਊਗਾ ਘੋੜੇ ਘੋੜੀਆਂ ਵਾਸਤੇ।
ਠੀਕ ਆ। ਤੇ ਇਹ ਹੂੰ, ਠੀਕ ਆ, ਠੀਕ ਆ ਜੀ। ਆਪਣੇ ਹਨਾ ਪਸ਼ੂਆਂ ਮੱਝਾਂ ਗਾਵਾਂ ਦੀ ਖੁਰਾਕ ਤਾਂ ਆਪਣੇ ਬਹੁਤ ਆ, ਇਹ ਨਹੀਂ ਮਿਲਦੀ ਕਿਤੋਂ ਵੀ।
ਨਾ,
ਠੀਕ ਹੈ। ਤੇ ਜੇ ਆਪਾਂ ਹੋਰ ਗੱਲ ਕਰੀਏ, ਹੋਰ ਤੁਸੀਂ ਮੱਝਾਂ ਗਾਵਾਂ ਦੀ ਖੁਰਾਕ ਵੀ ਸਾਰੀ ਰੱਖੀ ਆ?
ਬਿਲਕੁਲ ਜੀ ਬਿਲਕੁਲ। ਇਸ ਵਾਸਤੇ ਆਪਣੇ ਕੋਲ ਟਵਾਣਾ ਜੀ, ਟਵਾਣਾ ਦੇ ਆਪਣੇ ਕੋਲ ਸਾਰੇ ਸਾਰੇ ਪ੍ਰੋਡਕਟ ਅਵੇਲੇਬਲ ਮਿਲਦੇ ਹੈਗੇ।
ਠੀਕ ਆ,
ਠੀਕ ਆ, ਸਟਾਰਟਰ ਤੋਂ ਲੈ ਕੇ T20 dry ਤੱਕ, 8000 ਇਹਦੀ ਮਿਲਕ ਪਲੱਸ ਸਾਰੇ ਪ੍ਰੋਡਕਟ ਅਵੇਲੇਬਲ ਆ। ਆਪਣੇ ਕੋਲ ਮੈਪਲੇ ਫੀਡ ਮਿਲਦੀ ਹੈ ਜੀ, 8000, 10,000, ਰੋਜ਼ਵੈਲ, ਜਿੰਨੇ ਵੀ ਪ੍ਰੋਡਕਟ ਇਹਨਾਂ ਦੇ ਆਉਂਦੇ ਆ, ਅਸੀਂ ਆਪਦੇ ਕੰਨੀਓ ਕੋਸ਼ਿਸ਼ ਕਰਦੇ ਹਾਂ ਉਪਲਬਧ ਕਰਨ ਦੀ।
ਠੀਕ ਆ। ਹੂੰ, ਜਮਾਂ ਸਟਾਰਟਿੰਗ ਤੋਂ ਲੈ ਕੇ ਜਿੱਥੋਂ ਆਪਾਂ ਬੱਚਾ ਤਿਆਰ ਕਰਨਾ ਤੇ ਦੁੱਧ ਵਾਲੀ ਗਾਂ ਤੱਕ ਦੀ A to Z ਖੁਰਾਕ ਆਪਣੇ ਕੋਲ ਇੱਥੇ ਮਿਲਦੀ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ। ਆਪਣੇ ਕੋਲ ਕਾਰਗਿਲ ਦੇ ਸਾਰੇ ਮਾਰਕੇ ਮਿਲਣਗੇ ਜੀ ਇੱਥੇ ਤੁਹਾਨੂੰ।
ਠੀਕ ਆ।
ਜਿੰਨੇ ਵੀ ਕਾਰਗਿਲ ਦੇ ਪ੍ਰੋਡਕਟ ਆਉਂਦੇ ਆ, ਸਾਰੇ ਤੁਹਾਨੂੰ ਐਟ ਅ ਟਾਈਮ ਸ਼ਾਪ ਤੇ ਅਵੇਲੇਬਲ ਮਿਲਣਗੇ।
ਹੂੰ, ਠੀਕ ਆ।
ਕਾਰਗਿਲ ਫੀਡ 'ਚ ਜਿਵੇਂ ਮੇਨ ਮਾਰਕੇ ਹੋ ਗਏ ਇਹਦੇ starter, calf grower, heifer dry, dairy protein supplement, 8000, 4000, 10,000, transaction mix, transaction plus, ਐਨਰਜੀ ਬੂਸਟਰ, ਜੋ ਵੀ ਇਹਨਾਂ ਦੇ ਮੇਨ ਪ੍ਰੋਡਕਟ ਸੇਲ 'ਚ ਹੈਗੇ ਆ, ਉਹ ਆਪਾਂ ਸਾਰੇ ਇੱਥੇ ਅਵੇਲੇਬਲ ਰੱਖਦੇ ਆ।
ਠੀਕ ਆ। ਠੀਕ ਹੈ ਜੀ, ਸਾਰੇ।
ਤੇ ਇਹ ਸਟਾਕ ਹਮੇਸ਼ਾ ਉਪਲਬਧ ਰਹੂਗਾ ਆਪਣੇ ਕੋਲ ਇੱਥੇ।
ਠੀਕ ਹੈ ਜੀ। ਤੇ ਉਸ ਤੋਂ
ਇਸ ਤੋਂ ਇਲਾਵਾ ਜਿਵੇਂ ਆਪਣੇ ਕੋਲੇ ਸਰੋਂ ਦੀ ਖਲ, ਬਨੋਲਾ, ਕੱਚੀ ਘਾਣੀ ਦੀ ਖਲ ਹੋ ਗਈ, ਮੰਗਲ ਕਲਸ਼ ਇੰਜਨ ਮਾਰਕਾ, 50 ਕਿਲੋ 60 ਕਿਲੋ ਭਰਤੀ ਵੜੇਵਿਆਂ ਦੀ ਖਲ, ਚੋਕਰ ਛਿਲਕਾ, ਸੋਇਆਬੀਨ ਛਿਲਕਾ, ਇਹ ਸਾਰੀਆਂ ਚੀਜ਼ਾਂ ਬਾਜ਼ਾਰ ਦੇ ਭਾਅ ਤੇ ਤੁਹਾਨੂੰ ਉਪਲਬਧ ਮਿਲਣਗੀਆਂ ਇੱਥੇ।
ਠੀਕ ਆ। ਤੇ ਇੱਕ ਮੈਂ ਸੁਣਿਆ ਇਹਦਾ ਨਾਮ ਵਾਹਵਾ ਚੱਲ ਰਿਹਾ ਹੈਗਾ।
ਇਹ ਬਹੁਤ ਹੌਟ ਸੇਲਿੰਗ ਪ੍ਰੋਡਕਟ ਹੈ ਜੀ ਅੱਜ ਦੇ ਟਾਈਮ ਦਾ, ਮੈਪਲੇ ਰੋਜ਼ਵੈਲ।
ਠੀਕ ਆ। ਤੇ
ਇਸ ਦੇ ਰਿਜ਼ਲਟ ਦੀ ਅੱਜ ਦੇ ਟਾਈਮ 'ਚ ਕੋਈ ਬਰਾਬਰੀ ਨਹੀਂ ਹੈਗੀ।
ਪੂਰਾ ਵਧੀਆ ਰਿਜ਼ਲਟ ਆ। ਆਪਾਂ ਇਹਨੂੰ ਕਿਹੜੇ ਕਿਹੜੇ ਪਸ਼ੂ ਨੂੰ ਪਾ ਸਕਦੇ ਆ?
ਇਹਨੂੰ ਆਪਾਂ 20 ਤੋਂ ਪਲੱਸ ਜਿਹੜੇ ਪਸ਼ੂ ਆਪਾਂ ਨੂੰ ਦੁੱਧ ਦਿੰਦੇ ਆ, ਉਹਨਾਂ ਨੂੰ ਆਪਾਂ ਪਾ ਸਕਦੇ ਆ।
ਦੁੱਧ ਵਾਲੇ।
ਇਹ ਪਸ਼ੂ ਦਾ ਬਾਡੀ ਲਾਈਨ ਸਟਰਕਚਰ ਨੂੰ ਬਿਲਕੁਲ ਸਹੀ ਰੱਖਦੀ ਹੈ, ਮੇਨਟੇਨ ਰੱਖਦੀ ਹੈ। ਸਟਾਰਟਰ ਵਾਲੀ ਜਿਵੇਂ ਡੇਅਰੀ ਆਫ ਹੋ ਗਈ, ਹੀਫਰ ਹੋ ਗਈ, ਟ੍ਰਾਂਜੈਕਸ਼ਨ ਹੋ ਗਈ, ਉਹ ਮਾਰ ਕੇ ਆਪਣੇ ਅਲੱਗ ਆ ਗਏ ਇਹਦੇ ਜੀ।
ਅੱਛਾ।
ਇਹ ਜਦੋਂ ਆਪਣਾ ਹੀਫਰ ਪਸ਼ੂ ਸੂਣ ਦੀ ਸਥਿਤੀ 'ਚ ਹੁੰਦਾ, ਟ੍ਰਾਂਜੈਕਸ਼ਨ ਤੋਂ ਪਹਿਲਾਂ ਪੈਂਦਾ ਇਹ ਗੱਟਾ।
ਹਾਂ, ਇਹ ਡਰਾਈ ਆਫ। ਤੇ ਆਹ ਕਦੋਂ ਪੈਂਦਾ?
ਹਾਂਜੀ, ਡਰਾਈ ਆਫ ਹੈ। ਇਹ ਸੂਣ ਇਹ ਹੈਗਾ ਦੁੱਧ ਵਾਲੇ ਪਸ਼ੂ ਵਾਸਤੇ।
ਇਹ ਦੁੱਧ ਵਾਲੇ ਪਸ਼ੂ ਦਾ ਪੂਰਾ ਵਧੀਆ, ਇਹਨਾਂ ਨਾਲ ਕਹਿੰਦੇ ਦੁੱਧ ਮੰਗਾ।
ਬਿਲਕੁਲ ਜੀ, ਇਹਦੇ ਨਾਲ ਪਸ਼ੂ ਦੀ ਰੰਗਤ ਦਿਸਦੀ ਆ, ਇੱਕ ਗੱਟਾ ਹੀ ਰਿਜ਼ਲਟ ਦੇਣ ਲੱਗ ਪੈਂਦਾ ਇਹਦਾ। ਇਹ ਜਿਵੇਂ ਇਹਨਾਂ ਦੇ 8000 10,000 ਮਾਰ ਕੇ ਹੋ ਗਏ, ਇਹਨਾਂ ਦਾ ਰਿਜ਼ਲਟ ਵੀ ਬਹੁਤ ਬਿਹਤਰੀਨ ਆ।
ਠੀਕ ਆ। ਹਾਂ, ਠੀਕ ਆ। ਜੇ ਆਪਾਂ ਇਸੇ ਦੀ ਗੱਲ ਕਰੀਏ ਦੁੱਧ ਵਾਲੇ ਦੀ, ਆਪਾਂ ਬੱਕਰੀਆਂ ਨੂੰ ਪਾ ਸਕਦੇ ਆ?
ਹੂੰ ਹੂੰ ਬੱਕਰੀਆਂ ਵਾਸਤੇ ਇਹਨਾਂ ਦਾ ਸਟਾਰਟਰ ਬਹੁਤ ਜ਼ਿਆਦਾ ਸਹੀ ਰਹਿੰਦਾ ਜੀ।
ਸਟਾਰਟਰ ਉਹ ਆਪਣੇ ਕੋਲੇ ਕਿੱਥੇ ਪਏ ਆ?
ਸਟਾਰਟਰ ਆਪਣੇ ਕੋਲ ਆ ਰਿਹਾ ਜੀ। ਆਪਣੇ ਕੋਲੇ ਮੈਪਲੇ ਦੇ ਸਟਾਰਟਰ ਮਿਲ ਜਾਂਦੇ ਆ ਜੀ, ਕਾਰਗਿਲ ਦੇ, ਟਵਾਣਾ ਦੇ, ਇਹ ਸਟਾਰਟਰ ਆਪਣੇ ਕੋਲ ਅਵੇਲੇਬਲ ਰਹਿੰਦੇ ਸ਼ਾਪ ਤੇ।
ਠੀਕ ਆ। ਕਾਰਗਿਲ ਦੇ, ਮੈਪਲੇ, ਠੀਕ ਆ, ਤੇ ਟਵਾਣਾ।
ਹੂੰ
ਇਹ ਬਹੁਤ ਵਧੀਆ ਸਟਾਰਟਰ ਹੈ ਨਾ।
ਹਾਂਜੀ,
ਤੇ ਇੱਧਰ ਜੇ ਗੱਲ ਕਰੀਏ, ਆਹ ਫੀਡ ਕਿਹੜੀ ਆ ਗਈ?
ਆਪਣੇ ਕੋਲ ਅਸੀਸ ਓਪਨ ਮਾਰਕੀਟ ਅਵੇਲੇਬਲ ਹੈ ਜੀ, 18 ਨੰਬਰ, 30 ਨੰਬਰ, ਇਹ ਆਪਣੇ ਦੁੱਧ ਵਾਲੇ ਪਸ਼ੂਆਂ ਵਾਸਤੇ।
ਇਹ ਵੀ ਦੁੱਧ ਵਾਲੇ
ਇਸ ਤੋਂ ਇਲਾਵਾ ਆਪਣੇ ਕੋਲੇ ਗੋਕਾ ਹੁੰਦੀ ਆ।
ਗੋਕਾ, ਠੀਕ ਆ।
ਇਸ ਤੋਂ ਇਲਾਵਾ ਆਪਣੇ ਕੋਲੇ ਜਲਦੀ ਸਿਗਮਾ ਤੇ ਮੁਸਕਾਨ ਵੀ ਅਵੇਲੇਬਲ ਹੋ ਜੂਗੀ ਇੱਥੇ।
ਸਾਰੀਆਂ A to Z ਆਪਾਂ ਸਾਰੀਆਂ ਹੀ ਕਹਿ ਸਕਦੇ ਆ ਇਹਨਾਂ ਕੋਲੇ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੋ ਵੀ ਚੰਗੇ ਰਿਜ਼ਲਟ ਦੇਣ ਵਾਲੇ ਮਾਰਕੇ ਹੈਗੇ ਆ ਬਾਜ਼ਾਰ 'ਚ, ਉਹਨਾਂ ਨੂੰ ਇੱਥੇ ਉਪਲਬਧ ਕਰ ਸਕੀਏ।
ਤੁਸੀਂ ਦੇਖਿਆ ਕਿ ਇਹਨਾਂ ਕੋਲੇ ਸਾਰੇ ਤਰ੍ਹਾਂ ਦੀ ਖੁਰਾਕ ਆ ਦੁੱਧ ਵਾਲੇ ਪਸ਼ੂਆਂ ਦੀ, ਛੋਟੇ ਬੱਚੇ ਤੋਂ ਲੈ ਕੇ ਜਿਹੜੇ ਜਿੰਨੇ ਵੀ ਪਸ਼ੂ ਦੀ ਏਜ ਹੁੰਦੀ ਆ, ਸਾਰੇ ਏਜ ਦੇ ਪਸ਼ੂਆਂ ਦੀ ਇਹਨਾਂ ਕੋਲੇ ਖੁਰਾਕ ਆ। ਪਰ ਸਪੈਸ਼ਲ ਗੱਲ ਕਿਹੜੀ ਹੈਗੀ ਜਿਹੜੀ ਆਪਾਂ ਨੂੰ ਆਮ ਦੁਕਾਨਾਂ ਤੋਂ ਨਹੀਂ ਜਿਹੜੀ ਖੁਰਾਕ ਮਿਲਦੀ, ਉਹ ਹੈਗੀ ਆ ਘੋੜੀਆਂ ਦੀ। ਇਹਨਾਂ ਨੇ ਡਿਟੇਲ ਦੱਸੀ ਸੀ ਸ਼ੁਰੂ ਦੇ ਵਿੱਚ ਕਿ ਜਮਾਂ ਸਟਾਰਟਿੰਗ ਤੋਂ ਲੈ ਕੇ ਜਦੋਂ ਆਪਾਂ ਘੋੜੀ ਦਾ ਬੱਚਾ ਤਿਆਰ ਕਰਨਾ ਤੇ ਜਮਾਂ ਐਂਡ ਤੱਕ ਨਾ, ਜਿੱਥੇ ਪੂਰਾ ਕਹਿੰਦੇ ਆਪਾਂ ਪੀਕ ਤੇ ਹੁੰਦਾ, ਉਹ ਖੁਰਾਕ ਇੱਥੋਂ ਮਿਲਦੀ ਆ। ਸੋ ਮੈਂ ਇਹੀ ਭਰਾਵਾਂ ਨੂੰ ਅਪੀਲ ਕਰਦਾ ਕਿ ਜਿਹੜੇ ਸ਼ਹਿਰੀ ਭੱਜਦੇ ਹੈਗੇ, ਸ਼ਹਿਰ ਬਾਜ਼ਾਰ ਜਾਂਦੇ, ਉਹ ਇੱਥੇ ਆ ਕੇ ਇੱਕ ਵਾਰੀ ਲੈ ਕੇ ਤਾਂ ਜਾਣ, ਇੱਕ ਵਾਰੀ ਭਰੋਸਾ ਕਰਕੇ ਦੇਖਣ ਬਾਈ ਤੇ। ਠੀਕ ਆ ਬਈ, ਭਰੋਸਾ ਜ਼ਰੂਰ, ਭਰੋਸਾ ਤਾਂ ਨਹੀਂ ਤੋੜਦੇ ਉਹਨਾਂ ਦਾ।
ਨਾ ਨਾ ਜੀ, ਨਾ ਨਾ ਨਾ।
ਤੇ
ਇਹਦੇ 'ਚ ਇੱਕ ਚੀਜ਼ ਹੋਰ, ਇਸ ਤੋਂ ਇਲਾਵਾ ਆਪਾਂ ਇਹਦੇ 'ਚ ਜਿਹੜਾ ਇਹਨਾਂ ਦਾ ਸ਼ੋ ਸਟਾਰ ਆਉਂਦਾ ਹੈਗਾ ਅਸ਼ਵ ਦਾ, ਉਹ ਵੀ ਜਲਦੀ ਹੀ ਇੱਥੇ ਉਪਲਬਧ ਕਰਵਾ ਰਹੇ ਹਾਂ। ਸ਼ੋ ਸਟਾਰ ਤੇ ਗੋਲਡ, ਇਹ ਦੋ ਮਾਰਕੇ ਆ ਜੋ ਕਿ ਆਪਣੀ ਦੁਕਾਨ ਤੇ ਜਲਦੀ ਅਵੇਲੇਬਲ ਹੋ ਜਾਣਗੇ।
ਇੱਕ ਬਈ ਛਿਲਕਿਆਂ ਦੇ ਵਿੱਚ ਕਿਹੜੇ ਕਿਹੜੇ ਆਪਣੇ ਕੋਲ ਹੈਗੇ ਛਿਲਕੇ?
ਛਿਲਕਾ ਜੀ ਆਪਣੇ ਕੋਲੇ ਚੌਕਰ ਇੱਥੇ ਮਿਲਦੀ ਹੈ ਜੀ, ਛੋਲਿਆਂ ਦਾ ਛਿਲਕਾ ਤੇ ਚਨਾ ਛਿਲਕਾ ਜੀ।
ਗੰਦਮ ਦਾ। ਠੀਕ ਹੈ।
ਹੋਰ ਜੋ ਵੀ ਚੀਜ਼ਾਂ ਸਮੇਂ ਦੇ ਹਿਸਾਬ ਨਾਲ ਅਸੀਂ ਐਡ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਠੀਕ ਆ।
ਇਸ ਤੋਂ ਇਲਾਵਾ ਆਪਾਂ ਇੱਥੇ ਜਲਦ ਹੀ ਖੰਡ ਦਾ, ਖੰਡ ਗੁੜ ਰਿਫਾਈਨਡ ਦਾ ਬਾਜ਼ਾਰ ਦੇ ਭਾਅ ਤੇ
ਹੂੰ। ਵੀ ਕਰਿਆਨਾ, ਕਹਿਣ ਦਾ ਭਾਵ ਵੀ ਕਰਿਆਨਾ ਵੀ ਤੁਸੀਂ ਇੱਥੇ ਉਪਲਬਧ ਕਰਨਾ ਹੋਲਸੇਲ ਦੇ ਵਿੱਚ।
ਆਪਾਂ ਇੱਥੇ ਹੋਲਸੇਲ 'ਚ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜੋ ਬਾਜ਼ਾਰ ਦਾ ਭਾਅ ਐਗਜ਼ੈਕਟ ਆਪਾਂ ਉਹੀ ਭਾਅ ਇੱਥੇ ਵੇਚਣ ਦੀ ਕੋਸ਼ਿਸ਼ ਕਰਾਂਗੇ।
ਠੀਕ ਆ। ਤੇ ਇੱਕ ਵਾਰੀ ਤੁਸੀਂ ਆਪਣੀ ਦੁਕਾਨ ਦਾ ਨਾਮ, ਐਡਰੈਸ ਸਾਰਾ ਬੋਲ ਦਿਓ।
ਆਪਣੀ ਸ਼ਾਪ ਦਾ ਨੇਮ ਹੈ ਜੀ ਗਰੋਵਰ ਫੀਡ ਸਟੋਰ।
ਹਾਂਜੀ।
ਇਹ ਆਪਣੀ ਮੇਨ ਰਾਹ ਤੇ ਆ ਜਾਂਦੀ ਆ, ਸੂਰੇ ਵਾਲੇ ਦੇ ਰਾਹ ਕੋਲੇ ਦੁਕਾਨ ਆਪਣੀ, ਪਿੰਡ ਮੱਲਨ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ, ਪਿੰਡ ਮੱਲਣ। ਠੀਕ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਫੋਨ ਨੰਬਰ ਵੀ ਬੋਲ ਦਿਓ, ਵੀ ਕਈ ਵਾਰੀ ਬੰਦੇ ਨੇ ਫੋਨ ਕਰਕੇ ਆਉਣਾ ਹੁੰਦਾ, ਸਟਾਕ ਪੁੱਛ ਲੈਂਦਾ ਨਾ ਬੰਦਾ ਵੀ ਘੋੜਿਆਂ ਵਾਲਾ ਕਈ ਵਾਰੀ ਸਟਾਕ ਖਤਮ ਹੋਇਆ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਨੰਬਰ ਬੋਲ ਦਿਓ ਜੀ।
ਆਪਣਾ ਨੰਬਰ ਹੈਗਾ ਜੀ 96536 00427।
ਜ਼ੀਰੋ।
ਤੁਸੀਂ ਕਦੋਂ ਵੀ ਇਸ ਨੰਬਰ ਤੇ ਫੋਨ ਕਰਕੇ ਸਟਾਕ ਦੀ ਅਪਡੇਟ ਲੈ ਸਕਦੇ
ਠੀਕ ਹੈ, ਧੰਨਵਾਦ ਜੀ।
ਹੋ। ਓਕੇ ਸਰ, ਬਹੁਤ ਬਹੁਤ ਸ਼ੁਕਰੀਆ ਜੀ।